ਸਾਖੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਅਤੇ ਇੱਕ ਭੂਤ ਦੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਸ਼ਹੀਦੀ ਦੇਣ ਲਈ ਦਿੱਲੀ ਜਾ ਰਹੇ ਸਨ, ਤਾਂ ਔਰੰਗਜ਼ੇਬ ਨੇ ਉਹਨਾਂ ਦਾ ਉਤਾਰਾ ਇੱਕ ਹਵੇਲੀ ਵਿੱਚ ਕਰਵਾਇਆ, ਜਿਸ ਵਿੱਚ ਇੱਕ ਪ੍ਰੇਤ ਰਹਿੰਦਾ ਸੀ। ਇਲਾਕੇ ਦੇ ਸਾਰੇ ਲੋਕ ਉਸ ਹਵੇਲੀ ਵਿੱਚ ਜਾਣ ਤੋਂ ਡਰਦੇ ਸਨ। ਜੇ ਕੋਈ ਉਸ ਹਵੇਲੀ ਵਿੱਚ ਚਲਾ ਜਾਂਦਾ ਭੁਲੇਖੇ ਨਾਲ ਵੀ, ਤਾਂ ਕਦੇ ਜਿਉਂਦਾ ਵਾਪਸ ਨਾ ਆਉਂਦਾ। ਰਾਤ ਨੂੰ ਤਾਂ ਕੀ, ਕੋਈ ਦਿਨੇ ਵੀ ਉਸ ਹਵੇਲੀ ਦੇ ਨੇੜੇ ਤੇੜੇ ਨਹੀਂ ਸੀ ਲੰਘਦਾ। ਔਰੰਗਜ਼ੇਬ ਨੇ ਗੁਰੂ ਸਾਹਿਬ ਦਾ ਉਤਾਰਾ ਉਸ ਹਵੇਲੀ ਵਿੱਚ ਕਰਵਾ ਦਿੱਤਾ ਤੇ ਸੋਚਿਆ ਕਿ ਜਦੋਂ ਭੂਤ ਨੇ ਤੰਗ ਕੀਤਾ ਤਾਂ ਹਿੰਦੂਆਂ ਦਾ ਗੁਰੂ ਚੀਕਾਂ ਮਾਰ ਕੇ ਬਾਹਰ ਭੱਜੇਗਾ ਤੇ ਆਪਣੀ ਜਾਨ ਬਖਸ਼ੀ ਦੀ ਖਾਤਰ ਇਸਲਾਮ ਕਬੂਲ ਕਰੇਗਾ। ਉਸ ਦੇ ਇਸਲਾਮ ਕਬੂਲ ਕਰਨ ਨਾਲ ਸਾਰੇ ਹਿੰਦੂ ਬਿਨਾਂ ਯਤਨ ਕੀਤੇ ਹੀ ਇਸਲਾਮ ਕਬੂਲ ਕਰ ਲੈਣਗੇ। ਮੈਨੂੰ ਕੋਈ ਯਤਨ ਨਹੀਂ ਕਰਨਾ ਪੈਣਾ ਤੇ ਸਿੱਧੇ ਤੇ ਸੌਖੇ ਢੰਗ ਨਾਲ ਹੀ ਸਾਰਾ ਕਾਰਜ ਰਾਸ ਹੋ ਜਾਵੇਗਾ। ਇਹ ਸੋਚ ਕੇ ਔਰੰਗਜ਼ੇਬ ਨੇ ਹਵੇਲੀ ਦੇ ਬਾਹਰ ਪਹਿਰੇਦਾਰ ਵੀ ਬਿਠਾ ਦਿੱਤੇ ਤੇ ਗੁਰੂ ਸਾਹਿਬ ਨੂੰ ਉਸ ਹਵੇਲੀ ਵਿੱਚ ਕੈਦ ਕਰ ਦਿੱਤਾ। ਜਦ ਰਾਤ ਹੋਈ ਤਾਂ ਉਹ ਪ੍ਰੇਤ, ਜਿਹੜਾ ਕਿ ਬਹੁਤ ਹੀ ਡਰਾਵਣਾ ਸੀ, ਗੁਰੂ ਸਾਹਿਬ ਅੱਗੇ ਹੱਥ ਬੰਨ੍ਹ ਕੇ ਪੇਸ਼ ਹੋਇਆ ਤੇ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗਾ, ਮਹਾਰਾਜ ਜੀ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੋ ਤੁਸੀਂ ਮੈਨੂੰ ਇੱਥੇ ਆਣ ਕੇ ਦਰਸ਼ਨ ਦਿੱਤੇ ਤੇ ਮੇਰਾ ਜੀਵਨ ਸਫਲ ਕੀਤਾ। ਆਪ ਜੀ ਬਸ ਮੈਨੂੰ ਹੁਕਮ ਕਰੋ, ਜਿਹੜਾ ਔਰੰਗਜ਼ੇਬ ਤੁਹਾਨੂੰ ਤੰਗ ਕਰ ਰਿਹਾ ਹੈ, ਮੈਂ ਉਸ ਨੂੰ ਹੁਣੇ ਮਾਰ ਦਿੰਦਾ ਹਾਂ। ਆਪ ਜੀ ਹੁਕਮ ਕਰੋ, ਮੈਂ ਔਰੰਗਜ਼ੇਬ ਦੇ ਪੁੱਤਰਾਂ ਨੂੰ ਵੀ ਮਾਰ ਦਿੰਦਾ ਹਾਂ। ਆਪ ਜੀ ਹੁਕਮ ਕਰੋ, ਮੈਂ ਦਿੱਲੀ ਦੇ ਲਾਲ ਕਿਲ੍ਹੇ ਨੂੰ 1 ਮਿੰਟ ਵਿੱਚ ਤਬਾਹ ਕਰ ਦੇਵਾਂਗਾ। ਪਰ ਗੁਰੂ ਸਾਹਿਬ ਨੇ ਉਸ ਪ੍ਰੇਤ ਨੂੰ ਸਮਝਾਇਆ ਕਿ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਦੁੱਖ ਸੁੱਖ ਦੇਣ ਵਾਲਾ ਉਹ ਆਪ ਪਰਮਾਤਮਾ ਹੈ। ਬੰਦੇ ਦੇ ਹੱਥ ਵਿੱਚ ਕੁਝ ਨਹੀਂ ਹੈ, ਸਾਰੇ ਕਾਰਜ ਉਹ ਪਰਮਾਤਮਾ ਆਪ ਕਰ ਰਿਹਾ ਹੈ। ਫਿਰ ਪ੍ਰੇਤ ਨੇ ਮਨ ਵਿੱਚ ਸੋਚਿਆ ਕਿ ਗੁਰੂ ਸਾਹਿਬ ਮੇਰਾ ਉਧਾਰ ਕਰਨ ਆਏ ਹਨ ਤੇ ਮੈਂ ਗੁਰੂ ਸਾਹਿਬ ਦੀ ਸੇਵਾ ਕਿਸ ਤਰ੍ਹਾਂ ਕਰਾਂ ਤੇ ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਖੁਸ਼ ਕਰਾਂ। ਉਹ ਕਦੇ ਮਨ ਵਿੱਚ ਸੋਚਦਾ ਹੈ ਕਿ ਗੁਰੂ ਸਾਹਿਬ ਲਈ ਮੈਂ ਮਠਿਆਈਆਂ ਲੈ ਆਉਂਦਾ ਹਾਂ, ਕਦੇ ਸੋਚਦਾ ਹੈ ਗੁਰੂ ਸਾਹਿਬ ਲਈ ਫਲ ਆਦਿਕ ਲੈ ਆਉਂਦਾ ਹਾਂ। ਇਸ ਤਰ੍ਹਾਂ ਸੋਚੀ ਸੋਚਦਾ ਉਹ ਬਾਜ਼ਾਰ ਵਿੱਚ ਚਲਾ ਗਿਆ ਤੇ ਉੱਥੇ ਜਾ ਕੇ ਗੁਰੂ ਸਾਹਿਬ ਲਈ ਅੰਬ, ਗੰਡੇਰੀਆਂ ਤੇ ਹੋਰ ਕਈ ਤਰ੍ਹਾਂ ਦੇ ਸੁੱਕੇ ਮੇਵੇ ਗੁਰੂ ਸਾਹਿਬ ਦੀ ਭੇਟ ਲਈ ਉੱਥੋਂ ਚੁੱਕ ਕੇ ਲੈ ਆਇਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਸ ਪ੍ਰੇਤ ਦੇ ਦਿੱਤੀਆਂ ਭੇਟਾਵਾਂ ਪ੍ਰਵਾਨ ਕਰ ਲਈਆਂ, ਕਿਉਂਕਿ ਗੁਰੂ ਸਾਹਿਬ ਨੇ ਦੇਖਿਆ ਉਹ ਬੜੇ ਹੀ ਸ਼ਰਧਾ ਤੇ ਪਿਆਰ ਨਾਲ ਗੁਰੂ ਸਾਹਿਬ ਲਈ ਇਹ ਸਭ ਵਸਤੂਆਂ ਲੈ ਕੇ ਆਇਆ ਸੀ।
ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਸ ਦੀਆਂ ਜੋ ਭੇਟਾ ਸੀ ਉਹ ਪ੍ਰਵਾਨ ਕੀਤੀਆਂ, ਸੁੱਕੇ ਮੇਵੇ ਵੀ ਛਕੇ ਤੇ ਗੰਨੇ ਦੀਆਂ ਗੰਡੇਰੀਆਂ ਵੀ ਚੂਪੀਆਂ। ਇਹ ਦੇਖ ਕੇ ਜੋ ਪ੍ਰੇਤ ਸੀ ਉਹ ਖੁਸ਼ ਹੋ ਗਿਆ ਕਿ ਗੁਰੂ ਸਾਹਿਬ ਨੇ ਮੇਰੀ ਭੇਟਾ ਉਹ ਪ੍ਰਵਾਨ ਕਰ ਲਈ ਹੈ, ਹੁਣ ਜ਼ਰੂਰ ਮੇਰੇ ਜੋ ਜੁੱਗਾਂ ਜੁੱਗਾਂ ਦੇ ਪਾਪ ਨੇ ਉਹ ਨਾਸ ਹੋ ਜਾਣਗੇ। ਗੁਰੂ ਸਾਹਿਬ ਨੇ ਪੁੱਛਿਆ ਕਿ ਤੈਨੂੰ ਇਹ ਪ੍ਰੇਤ ਦੀ ਜੂਨੀ ਕਿਸ ਤਰ੍ਹਾਂ ਮਿਲੀ? ਤਾਂ ਇਸ ਨੇ ਦੱਸਿਆ ਕਿ ਮੇਰਾ ਸ਼ਰੀਕੇ ਨਾਲ ਝਗੜਾ ਸੀ, ਮੈਂ ਝੂਠ ਫਰੇਬ ਕਰਕੇ ਇਹ ਹਵੇਲੀ ਆਪਣੇ ਨਾਮ ਕਰਵਾ ਲਈ ਸੀ, ਸਾਰਿਆਂ ਨੂੰ ਝੂਠ ਬੋਲਿਆ। ਉਦੋਂ ਮੈਂ ਇਹ ਨਹੀਂ ਸੀ ਸੋਚਿਆ ਮੈਨੂੰ ਪਾਪ ਲੱਗੇਗਾ। ਜਦ ਮੈਂ ਮਰਿਆ ਤਾਂ ਮੇਰੀ ਸੁਰਤਾ ਸੀ ਇਸ ਹਵੇਲੀ ਵਿੱਚ ਸੀ, ਜਿਸ ਕਰਕੇ ਮੈਨੂੰ ਪ੍ਰੇਤ ਦੀ ਜੂਨੀ ਮਿਲ ਗਈ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ।